ਸਤਿ ਸ੍ਰੀ ਅਕਾਲ ਜੀ। ਮੈਂ ਹਾਜ਼ਰ ਹਾਂ ਇੱਕ ਹੋਰ ਨਵੀਂ ਸਾਖੀ ਲੈ ਕੇ। ਅੱਜ ਦੀ ਸਾਖੀ ਹੈ ਜਦੋਂ ਬਾਬਾ ਫਰੀਦ ਜੀ ਔਰਤ ਦੇ ਕਹਿਣ ਤੇ ਚੋਰੀ ਕਰਨ ਚੱਲ ਪਏ। ਪਿਛਲੇ ਜਨਮ ਵਿੱਚ ਭਗਤ ਫਰੀਦ ਜੀ ਦਾ ਜਨਮ ਕੁਰੇਸੀ ਜੱਟ ਦੇ ਘਰ ਹੋਇਆ ਸੀ। ਫਕੀਰਾਂ ਦੀ ਸੰਗਤ ਕਰਕੇ ਭਗਤ ਫਰੀਦ ਜੀ ਜੰਗਲ ਵਿੱਚ ਜਾ ਕੇ ਰੱਬ ਦੀ ਬੰਦਗੀ ਕਰਨ ਲੱਗੇ। ਜਿੱਥੇ ਬੈਠ ਕੇ ਇਹ ਤਪੱਸਿਆ ਕਰ ਰਹੇ ਸਨ, ਉਸ ਰਸਤੇ ਤੋਂ ਚਾਰ ਚੋਰ ਚੋਰੀ ਕਰਨ ਵਾਸਤੇ ਜਾ ਰਹੇ ਸਨ। ਭਗਤ ਫਰੀਦ ਜੀ ਨੂੰ ਦੇਖ ਕੇ ਉਹਨਾਂ ਚੋਰਾਂ ਨੇ ਇਹ ਸੁੱਖਣਾ ਸੁੱਖੀ ਕਿ ਜੇਕਰ ਸਾਡੇ ਹੱਥ ਕੁਝ ਸਮਾਨ ਲੱਗ ਜਾਵੇ ਤਾਂ ਇਸ ਫਕੀਰ ਨੂੰ ਵੀ ਕੁਝ ਨਾ ਕੁਝ ਜ਼ਰੂਰ ਦੇਵਾਂਗੇ। ਚੋਰ ਜਦੋਂ ਨਗਰ ਵਿੱਚ ਪਹੁੰਚੇ ਤਾਂ ਉਹਨਾਂ ਨੇ ਕਿਸੇ ਦੀ ਹੱਟੀ ਨੂੰ ਸੰਨ੍ਹ ਲਾਈ ਤਾਂ ਵੇਖਿਆ ਕਿ ਬਹੁਤ ਸਾਰੇ ਮਠਾਈ ਦੇ ਥਾਲ ਭਰੇ ਪਏ ਸਨ, ਕਿਉਂਕਿ ਉਹ ਹਲਵਾਈ ਦੀ ਹੱਟੀ ਸੀ। ਚੋਰਾਂ ਨੇ ਮਠਾਈ ਚਾਦਰ ਵਿੱਚ ਬੰਨ੍ਹ ਲਈ ਤੇ ਫਿਰ ਉਸੇ ਰਸਤੇ ਵਾਪਸ ਆਏ ਜਿੱਥੋਂ ਦੀ ਗਏ ਸਨ। ਚੋਰਾਂ ਨੇ ਵਿਚਾਰਿਆ ਕਿ ਇਸ ਫਕੀਰ ਦੀ ਕਿਰਪਾ ਨਾਲ ਸਾਡੀ ਸੁੱਖਣਾ ਪੂਰੀ ਹੋਈ ਹੈ ਤੇ ਅਸੀਂ ਆਸਾਨੀ ਨਾਲ ਚੋਰੀ ਕਰਕੇ ਘਰ ਨੂੰ ਜਾ ਰਹੇ ਹਾਂ, ਇਸ ਫਕੀਰ ਦੀ ਸੁੱਖਣਾ ਦਿੰਦੇ ਹੀ ਚੱਲੀਏ। ਉਹਨਾਂ ਚੋਰਾਂ ਨੇ ਬਹੁਤ ਸਾਰੀ ਮਠਾਈ ਫਰੀਦ ਜੀ ਦੇ ਅੱਗੇ ਰੱਖ ਦਿੱਤੀ ਤੇ ਹਲੂਣਾ ਦੇ ਕੇ ਕਿਹਾ, ਫਕੀਰ ਜੀ, ਇਹ ਖਾਓ। ਫਰੀਦ ਜੀ ਬੜੇ ਭੋਲੇ ਭਾਲੇ ਸਨ, ਕਿਉਂਕਿ ਛੋਟੀ ਉਮਰ ਤੋਂ ਹੀ ਫਕੀਰੀ ਧਾਰਨ ਕੀਤੀ ਹੋਈ ਸੀ ਤੇ ਨਾ ਹੀ ਕਦੇ ਇੰਨੀ ਸੁੰਦਰ ਮਠਾਈ ਖਾਧੀ ਸੀ। ਫਕੀਰ ਜੀ ਨੂੰ ਮਿਠਾਈ ਦਾ ਸਵਾਦ ਵਧੀਆ ਲੱਗਾ ਤਾਂ ਫਕੀਰ ਜੀ ਕਹਿਣ ਲੱਗਾ ਕਿ ਇਹ ਕੀ ਚੀਜ਼ ਹੈ? ਤਾਂ ਚੋਰਾਂ ਨੇ ਕਿਹਾ ਕਿ ਇਹ ਚੋਰੀ ਹੈ, ਭਾਵ ਇਹ ਚੋਰੀ ਦਾ ਮਾਲ ਹੈ। ਚੋਰਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਫਕੀਰ ਕਹਿਣ ਲੱਗਾ ਕਿ ਚੋਰੀ ਤਾਂ ਬੜੀ ਸਵਾਦਲੀ ਹੈ, ਚੋਰੀ ਬੜੀ ਮਿੱਠੀ ਹੈ। ਤਾਂ ਕੁਝ ਹੀ ਚਿਰ ਮਗਰੋਂ ਉਸ ਫਕੀਰ ਦੇ ਪ੍ਰਾਣ ਛੁੱਟ ਗਏ ਤੇ ਉਸ ਦਾ ਅਗਲਾ ਜਨਮ ਜਮਾਲ ਨਾਮ ਦੇ ਸਿੱਖ ਦੇ ਘਰ ਹੋਇਆ। ਪਿਤਾ ਨੇ ਉਸ ਦਾ ਨਾਮ ਫਰੀਦ ਰੱਖਿਆ। ਜਦੋਂ ਇਹ ਵੱਡਾ ਹੋਇਆ ਤਾਂ ਇਸ ਦਾ ਵਿਆਹ ਵੀ ਹੋ ਗਿਆ, ਪਰ ਕੁਝ ਕੰਮ ਕਾਰ ਨਾ ਕਰਿਆ ਕਰੇ, ਮਸਤ ਹੋ ਕੇ ਰੱਬ ਦੀ ਬੰਦਗੀ ਕਰਦਾ ਰਿਹਾ ਕਰੇ। ਇਸ ਕਰਕੇ ਪਿਤਾ ਨੇ ਫਰੀਦ ਨੂੰ ਅੱਡ ਕਰ ਦਿੱਤਾ। ਫਰੀਦ ਜੀ ਨੂੰ ਇਸਤਰੀ ਨੇ ਬੜਾ ਸਤਾਇਆ ਹੋਇਆ ਸੀ। ਹਮੇਸ਼ਾ ਆਖਦੀ ਕਿ ਹੇ ਰੱਬ ਦੇ ਬੰਦੇ, ਕੋਈ ਕੰਮ ਕਾਰ ਵੀ ਕਰ ਲਿਆ ਕਰੋ, ਨਹੀਂ ਤਾਂ ਘਰ ਕਿਵੇਂ ਚੱਲੇਗਾ? ਤਾਂ ਫਰੀਦ ਜੀ ਨੇ ਕਿਹਾ ਕਿ ਮੈਂ ਕੀ ਕਰਾਂ, ਮੈਨੂੰ ਕੋਈ ਕਾਰ ਵਿਹਾਰ ਨਹੀਂ ਲੱਭਦਾ। ਤਾਂ ਇਸਤਰੀ ਨੇ ਕਿਹਾ ਕਿ ਫਿਰ ਤੂੰ ਚੋਰੀ ਕਰਕੇ ਖਵਾ, ਕਿਉਂਕਿ ਮੇਰੀ ਪਾਲਣਾ ਕਰਨਾ ਤੇਰਾ ਫਰਜ਼ ਹੈ। ਤਾਂ ਇਸਤਰੀ ਦੇ ਇਹ ਬੋਲ ਸੁਣ ਕੇ ਫਰੀਦ ਜੀ ਚੋਰਾਂ ਦੀ ਸੰਗਤ ਨਾਲ ਜਾ ਰਲਿਆ ਤੇ ਚੋਰਾਂ ਦੇ ਨਾਲ ਚੋਰੀ ਕਰਨ ਚੱਲਿਆ ਤੇ ਜਾਂਦਿਆਂ ਹੋਇਆਂ ਰਸਤੇ ਵਿੱਚ ਕੀ ਵੇਖਦਾ ਹੈ ਕਿ ਕਣਕ ਦੀ ਫਸਲ ਪੱਕੀ ਹੋਈ ਹੈ। ਪੱਕੀ ਕਣਕ ਵੇਖ ਕੇ ਸੋਚਦਾ ਹੈ ਕਿ ਪਹਿਲਾਂ ਇਸੇ ਕਣਕ ਨੂੰ ਵੱਢ ਕੇ ਘਰ ਦੇ ਆਈਏ। ਇਹ ਸੋਚ ਕੇ ਇਹਨਾਂ ਨੇ ਕਣਕ ਵੱਢੀ ਤੇ ਜਦ ਪੰਡਾਂ ਬੰਨ੍ਹ ਕੇ ਚੁੱਕਣ ਲੱਗੇ ਤਾਂ ਕੀ ਵੇਖਦੇ ਹਨ ਕਿ ਉੱਥੇ ਇੱਕ ਮਰੇ ਹੋਏ ਬੈਲ ਦਾ ਪਿੰਜਰ ਪਿਆ ਹੋਇਆ ਹੈ, ਜਿਹੜਾ ਕਿ ਖਿੜਖੜਾ ਕੇ ਹੱਸਣ ਲੱਗਾ। ਇਹ ਦੇਖ ਕੇ ਉਹ ਦੋਵੇਂ ਚੋਰ ਡਰ ਗਏ ਤੇ ਪੰਡਾਂ ਸੁੱਟ ਕੇ ਦੌੜ ਗਏ, ਪਰ ਫਰੀਦ ਨਿਰਭੈ ਹੋ ਕੇ ਉੱਥੇ ਹੀ ਖੜ੍ਹਾ ਰਿਹਾ ਅਤੇ ਫਰੀਦ ਨੇ ਪੁੱਛਿਆ ਕਿ ਹੇ ਭਲੇ ਲੋਕ, ਤੂੰ ਕੌਣ ਹੈ ਤੇ ਕਿਸ ਕਰਕੇ ਹੱਸਿਆ ਹੈ? ਪਿੰਜਰ ਬੋਲਿਆ, ਹੇ ਭਾਈ, ਮੈਂ ਪਿਛਲੇ ਜਨਮ ਵਿੱਚ ਬੜਾ ਇਮਾਨਦਾਰ ਜ਼ਿਮੀਂਦਾਰ ਸੀ, ਕਿਸੇ ਦਾ ਹੱਕ ਨਹੀਂ ਸੀ ਖਾਧਾ। ਪਰ ਇੱਕ ਸਮੇਂ ਮੇਰੇ ਕਣਕ ਦੇ ਖੇਤ ਵਿੱਚ ਕਿਸੇ ਦੂਸਰੇ ਜ਼ਿਮੀਂਦਾਰ ਦੇ ਪੰਜ ਚਾਰ ਕਣਕ ਦੇ ਸਿੱਟੇ ਮਿਲ ਗਏ ਤੇ ਅਣਜਾਣੇ ਵਿੱਚ ਮੈਂ ਉਹਨਾਂ ਸਿੱਟਿਆਂ ਦੀ ਕਣਕ ਖਾ ਲਈ। ਫਿਰ ਕੁਝ ਸਾਲਾਂ ਬਾਅਦ ਮੇਰੀ ਮੌਤ ਹੋ ਗਈ। ਜਦੋਂ ਮੈਂ ਪਰਲੋਕ ਵਿੱਚ ਧਰਮਰਾਜ ਦੇ ਕੋਲ ਹਾਜ਼ਰ ਹੋਇਆ ਤਾਂ ਮੇਰਾ ਹਿਸਾਬ ਹੋਣ ਲੱਗਾ। ਬਹੁਤ ਪੁੰਨ ਨਿਕਲੇ, ਪਰ ਇੱਕ ਪਾਪ ਵੀ ਨਿਕਲਿਆ, ਜੋ ਕਿ ਮੈਂ ਭੁਲੇਖੇ ਨਾਲ ਦੂਸਰੇ ਜ਼ਿਮੀਂਦਾਰ ਦੇ ਪੰਜ ਚਾਰ ਸਿੱਟਿਆਂ ਦੀ ਕਣਕ ਪੀਸ ਕੇ ਖਾ ਲਈ ਸੀ ਤੇ ਉਸ ਪਾਪ ਦਾ ਫਲ ਭੁਗਤਣ ਲਈ ਮੈਨੂੰ ਧਰਮਰਾਜ ਨੇ ਉਸੇ ਜ਼ਿਮੀਂਦਾਰ ਦੇ ਘਰ ਬੈਲ ਬਣਾ ਕੇ ਪੈਦਾ ਕੀਤਾ। ਸੋ ਮੈਂ ਬੈਲ ਬਣ ਕੇ ਕਿੰਨੇ ਹੀ ਸਾਲ ਉਸ ਜ਼ਿਮੀਂਦਾਰ ਦੇ ਹਲ ਅੱਗੇ ਜੁੜਿਆ ਰਿਹਾ ਤੇ ਬੜਾ ਦੁੱਖ ਪਾਇਆ। ਮੈਨੂੰ ਭੁਲੇਖੇ ਨਾਲ ਦੂਸਰੇ ਦੇ ਪੰਜ ਚਾਰ ਸਿੱਟੇ ਖਾਣ ਦਾ ਇੰਨਾ ਵੱਡਾ ਦੁੱਖ ਭੋਗਣਾ ਪਿਆ ਤੇ ਹੁਣ ਮੈਂ ਇਸ ਕਰਕੇ ਹੱਸਦਾ ਹਾਂ ਕਿ ਜੋ ਤੁਸੀਂ ਵੱਡੀਆਂ ਵੱਡੀਆਂ ਪੰਡਾਂ ਬੰਨ੍ਹ ਕੇ ਲੈ ਚੱਲੇ ਹੋ, ਇੰਨਾ ਪਰਾਇਆ ਹੱਕ ਖਾਣ ਨਾਲ ਪਤਾ ਨਹੀਂ ਤੁਹਾਡਾ ਕੀ ਹੋਵੇਗਾ। ਤਾਂ ਇਹ ਵਰਤਾਰਾ ਸੁਣ ਕੇ ਫਰੀਦ ਜੀ ਨੂੰ ਵੈਰਾਗ ਪੈਦਾ ਹੋਇਆ ਤੇ ਉਹ ਉੱਥੇ ਹੀ ਪੰਡ ਸੁੱਟ ਕੇ ਤਪੱਸਿਆ ਕਰਨ ਚਲੇ ਗਏ। ਸੋ ਤੁਹਾਨੂੰ ਕਿਵੇਂ ਲੱਗੀ ਇਹ ਸਾਖੀ? ਜੇਕਰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਤੇ ਸ਼ੇਅਰ ਕਰਨਾ। ਧੰਨਵਾਦ ਜੀ।